ਸਾਡੀ ਕੌਮ ਦਾ ਜਿਹੜਾ ਐਡਾ ਵੱਡਾ ਘਾਣ ਹੋਇਆ, ਉਸ ਘਾਣ ਦੇ ਉਹ ਆਈ ਵਿਟਨੈਸ ਨੇ, ਤਾਂ ਉਹਨਾਂ ਨੂੰ ਤਾਂ ਗਵਾਹਾਂ ਦੇ ਰੂਪ ਦੇ ਵਿੱਚ ਕੋਰਟ ਦੇ ਵਿੱਚ ਜਾ ਕੇ ਤੁਸੀਂ ਦੇਖੋ ਹੋ ਕੀ ਰਿਹਾ।
ਜੀ।
ਪਹਿਲਗਾਮ ਦੇ ਵਿੱਚ 26 ਲੋਕਾਂ ਦਾ ਜਿਹੜੇ ਬਿਲਕੁਲ ਨਿਰਦੋਸ਼ ਨੇ, ਉਹਨਾਂ ਦਾ ਕਤਲੇਆਮ ਹੁੰਦਾ।
ਜੀ। ਹੂੰ
ਬਹੁਤ ਹੀ ਇੱਕ ਕਰੂਰ ਘਟਨਾ ਮੈਂ ਕਹਾਂਗਾ ਕਿ ਇਸ ਤੋਂ ਮਾੜਾ ਪਾਪ ਨਹੀਂ ਹੋ ਸਕਦਾ ਜੋ ਕੀਤਾ ਗਿਆ।
ਹੂੰ ਹੂੰ
ਲੇਕਿਨ ਉਸ ਨੂੰ ਲੈ ਕੇ ਭਾਰਤ ਸਰਕਾਰ ਕਿ ਉਹਨਾਂ ਨੇ ਧਰਮ ਪੁੱਛ ਕੇ, ਨਾ ਪੁੱਛ ਕੇ ਕਿ ਤੁਸੀਂ ਹਿੰਦੂ ਹੋ, ਇੱਕ ਲਾਈਨ 'ਚ ਖੜ੍ਹੇ ਕਰਕੇ ਉਹਨਾਂ ਦਾ ਕਿਲਿੰਗ ਕੀਤੀ।
ਇਸ ਤਰ੍ਹਾਂ ਕਿਹਾ ਜਾ ਰਿਹਾ।
ਲੇਕਿਨ 84 ਦੇ ਵਿੱਚ ਸਿੱਖਾਂ ਨੂੰ ਇਹੋ ਕੁਝ ਪੁੱਛ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿ ਉਹਨਾਂ ਨੂੰ ਦਸਤਾਰ, ਕੜਾ ਜਾਂ ਪੰਜਾਬੀ ਭਾਸ਼ਾ ਸ਼ੈਲੀ, ਸਾਡਾ ਚਿਹਰਾ ਮੋਹਰਾ, ਉਹਨੂੰ ਦੇਖ ਕੇ ਸਾਨੂੰ ਟਾਰਗੇਟ ਕੀਤਾ।
ਹੂੰ ਹੂੰ ਹਜ਼ਾਰਾਂ ਦੀ ਗਿਣਤੀ, ਔਰ ਕੱਲੇ ਕੱਲੇ ਸ਼ਹਿਰ।